ਇੱਕ ਰੇਹੜੇ ਵਾਲਾ ਆਪਣੀ ਦਰਖਾਸਤ ਲੈ ਕੇ ਐਸਐਸਪੀ ਦਫ਼ਤਰ ਜਾ ਰਹੇ ਸੀ ਤੇ ਉਹਦੇ ਨਾਲ ਅਨੋਖੇ ਢੰਗ ਦੀ ਠੱਗੀ ਹੋਈ ਹੈ। ਅਸੀਂ ਉਹਨਾਂ ਨਾਲ ਗੱਲ ਕਰਨੇ ਆ ਵੀ
ਤੋਂ ਬਾਅਦ ਉਹ ਬੰਦਾ ਇਹਨੂੰ ਕੋਈ ਬਾਹਰ ਆਇਆ ਗੇਟ ਤੇ, ਇਹਨੂੰ ਕਹਿੰਦਾ ਜੀ ਮੈਂ ਚੌਵੀ ਹਜ਼ਾਰ ਰੁਪਈਆ ਮੇਰੇ ਕੋਲੇ ਹੈਗਾ, ਹਜ਼ਾਰ ਰੁਪਈਆ ਚਲਾਨ ਦਾ ਘਟਦਾ। ਕਹਿੰਦਾ ਜੀ ਮੇਰੇ ਉਹ ਜਿਹੜਾ ਚਲਾਨ ਹੋਇਆ ਸੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Audio Jungle. Punjab Live eighteen News ਦੀ ਇਹ ਟੀਮ ਖੜੀ ਹੈ ਇੱਥੇ ਐਸਐਸਪੀ ਦਫ਼ਤਰ ਦੇ ਬਾਹਰ, ਜਿੱਥੇ ਤੁਸੀਂ ਦੇਖੋਗੇ ਇੱਕ ਰੇਹੜੇ ਵਾਲਾ ਆਪਣੀ ਦਰਖਾਸਤ ਲੈ ਕੇ ਐਸਐਸਪੀ ਦਫ਼ਤਰ ਜਾ ਰਹੇ ਸੀ ਤੇ ਉਹਦੇ ਨਾਲ ਅਨੋਖੇ ਢੰਗ ਦੀ ਠੱਗੀ ਹੋਈ ਹੈ। ਅਸੀਂ ਉਹਨਾਂ ਨਾਲ ਗੱਲ ਕਰਨੇ ਆ ਵੀ ਕੀ ਕਹਿਣਾ ਉਹਨਾਂ ਦਾ। ਹਾਂਜੀ, ਕੀ ਨਾਂ ਹੈ ਤੁਹਾਡਾ? ਕਿੰਨੇ ਪੈਸੇ ਤੁਹਾਡੇ ਕੋਲ ਲੁੱਟ ਕੇ ਲੈ ਗਿਆ? ਹਜ਼ਾਰ ਹਜ਼ਾਰ ਰੁਪਈਆ। ਤੁਸੀਂ ਜਾਣਦੇ ਸੀ ਉਹਨੂੰ ਪਹਿਲੇ? ਅੱਛਾ ਜੀ। ਹਾਂਜੀ, ਇਹਨਾਂ ਨਾਲ ਨਿਰਮਲ ਸਿੰਘ ਨਿੰਮਾ ਜੀ ਸਮਾਜ ਸੇਵਕ ਆਏ ਨੇ, ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ ਨਿੰਮਾ ਜੀ, ਕੀ ਹੋਇਆ ਇਹਨਾਂ ਨਾਲ?
ਦੇਖੋ ਜੀ, ਅੱਜ ਲੋਕਾਂ ਦਾ ਜ਼ਮੀਰ ਇੰਨਾ ਗਿਰ ਗਿਆ, ਇਹ ਵੀ ਨਹੀਂ ਦੇਖਦੇ ਬੰਦਾ ਪਰਿਵਾਰ ਕਿਵੇਂ ਪਾਲ ਰਿਹਾ, ਉਮਰ ਕਿੰਨੀ ਹੈ। ਇਹ ਬਜ਼ੁਰਗ ਖੜੇ ਨੇ ਬਹੱਤਰ ਸਾਲ ਦੇ ਚਰਨ ਸਿੰਘ, ਮਲੌਦ ਤੋਂ ਇਹਨਾਂ ਦਾ ਰਿਕਸ਼ਾ ਜਿਹੜਾ ਮੋਟਰਸਾਈਕਲ ਵਾਲਾ ਇੱਕ ਧੋਖਾਧੜੀ ਕਰਨ ਵਾਲਾ ਬੰਦਾ ਜੋ ਕਿ ਇਹਨਾਂ ਨੂੰ ਨਹੀਂ ਜਾਣਦਾ, ਇਹ ਕਹਿ ਕੇ ਲੈ ਕੇ ਆਇਆ ਖੰਨੇ। ਖੰਨੇ ਕਚਹਿਰੀ 'ਚ ਕਹਿੰਦਾ ਵੀ ਮੇਰਾ ਚਲਾਨ ਹੋਇਆ ਤੇ ਮੈਂ ਚਲਾਨ ਭੁਗਤਣਾ ਔਰ ਆਪਾਂ ਰੇੜੇ ਤੇ ਵਾਪਸ ਇੱਕ ਢੋਲ ਲੱਦ ਕੇ ਲੈ ਕੇ ਜਾਣਾ, ਡਰਮ ਲੱਦ ਕੇ ਲੈ ਕੇ ਜਾਣਾ। ਇਹਨੂੰ ਕਹਿੰਦਾ ਵੀ ਆਹ ਫੈਕਟਰੀ ਦੇ ਵਿੱਚ ਮੇਰੀ ਗੱਡੀ ਖੜੀ ਆ। ਮਲੌਦ ਇੱਕ ਫੈਕਟਰੀ ਦੇ ਮੂਹਰੇ ਇਹਦੇ ਨਾਲ ਮੁਲਾਕਾਤ ਕੀਤੀ ਉਹਨੇ। ਫੈਕਟਰੀ ਦੇ ਅੰਦਰ ਤੁਰ ਕੇ ਗੇੜਾ ਜਿਹਾ ਵੀ ਕੱਢਿਆ ਆ। ਗੇੜਾ ਕੱਢ ਕੇ ਆ ਕੇ ਕਹਿੰਦਾ ਮੇਰੀ ਫੈਕਟਰੀ ਅੰਦਰ ਖੜੀ ਆ, ਅੱਠ ਸੌ ਰੁਪਇਆ ਕਿਰਾਇਆ ਦਊਂਗਾ ਤੈਨੂੰ, ਖੰਨੇ ਚੱਲ। ਇਹ ਵਿਚਾਰਾ ਗੱਲਾਂ 'ਚ ਆ ਗਿਆ, ਇਹਨੂੰ ਨਹੀਂ ਸੀ ਕੁਝ ਪਤਾ। ਜਦੋਂ ਖੰਨੇ ਸੇਵਾ ਕੇਂਦਰ ਵਾਲੇ ਪਾਸੇ ਕਚਹਿਰੀ 'ਚ ਅੰਦਰ ਜਾਂਦਾ, ਸਵੇਰੇ ਦਸ ਕੁ ਵਜੇ ਦਾ ਆਇਆ ਹੋਇਆ, ਅੱਧੇ ਘੰਟੇ ਬਾਅਦ ਕਚਹਿਰੀ 'ਚ ਅੰਦਰ ਵੜਨ ਤੋਂ ਬਾਅਦ ਉਹ ਬੰਦਾ ਇਹਨੂੰ ਕੋਈ ਬਾਹਰ ਆਇਆ ਗੇਟ ਤੇ, ਇਹਨੂੰ ਕਹਿੰਦਾ ਜੀ ਮੈਂ ਚੌਵੀ ਹਜ਼ਾਰ ਰੁਪਈਆ ਮੇਰੇ ਕੋਲੇ ਹੈਗਾ, ਹਜ਼ਾਰ ਰੁਪਈਆ ਚਲਾਨ ਦਾ ਘਟਦਾ। ਕਹਿੰਦਾ ਜੀ ਮੇਰੇ ਉਹ ਜਿਹੜਾ ਚਲਾਨ ਹੋਇਆ ਸੀ, ਉਹ ਕਹਿੰਦਾ ਮੇਰੇ ਟਰੱਕ ਦੇ ਉੱਤੇ ਢੋਲ ਵਾਲਾ ਡਰਮ ਜਿਹੜਾ ਤੇਲ ਵਾਲਾ ਰੱਖਿਆ ਹੋਇਆ ਸੀ, ਉਹਦਾ ਚਲਾਨ ਹੋਇਆ ਸੀ ਹਾਈਟ ਦਾ, ਔਰ ਮੈਂ ਉਹ ਭੁਗਤਣਾ ਆਇਆ। ਇਹ ਗੱਲਾਂ 'ਚ ਆ ਗਿਆ, ਇਹ ਗੱਲਾਂ 'ਚ ਆ ਗਿਆ। ਇਹਨੇ ਹਜ਼ਾਰ ਰੁਪਈਆ ਦਿੱਤਾ ਵੀ ਤੇਰਾ ਘਟਦਾ ਲੈ ਜਾ। ਹਜ਼ਾਰ ਰੁਪਈਆ ਲੈ ਕੇ ਮੁੜ ਕੇ ਅੰਦਰ ਗਿਆ, ਦੂਜੇ ਗੇਟ ਥਾਣੀ ਤੋਂ ਬਾਹਰ ਨਿਕਲ ਗਿਆ। ਇਹ ਵਿਚਾਰਾ ਸਾਰੀ ਦੁਪਹਿਰ ਉੱਥੇ ਭੁੱਖਾ ਭਾਣਾ ਖੜਾ ਰਿਹਾ, ਉਹਨੂੰ ਉਡੀਕਦਾ ਰਿਹਾ, ਉਹ ਨਹੀਂ ਆਇਆ।
ਮੈਂ ਕੁਦਰਤੀ ਉੱਥੇ ਸੇਵਾ ਕੇਂਦਰ 'ਚ ਆਪਣੇ ਬੇਟੇ ਦੇ ਲਾਇਸੈਂਸ, ਡਰਾਈਵਿੰਗ ਲਾਇਸੈਂਸ ਵਾਸਤੇ ਆਇਆ ਸੀ, ਤਾਂ ਮੈਨੂੰ ਉੱਥੇ ਰਿਸ਼ੀਪਾਲ ਜੀ, ਸਾਡੇ ਬਹੁਤ ਹੀ ਸਤਿਕਾਰਤ ਅਫਸਰ ਨੇ ਟ੍ਰੈਫਿਕ ਦੇ, ਉਹ ਡਿਊਟੀ ਦੇ ਰਹੇ ਸੀ। ਉਹਨਾਂ ਨੇ ਜਦੋਂ ਇਹਨਾਂ ਦੀ ਹਾਲਤ ਦੇਖੀ, ਉਹਨਾਂ ਨੇ ਕਿਹਾ ਵੀ ਆਹ ਗੱਲ ਹੈ, ਇਹਨਾਂ ਨਾਲ ਆਹ ਭਾਣਾ ਵਰਤਿਆ। ਤਾਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਸੀ। ਮੈਂ ਜਤਿੰਦਰ ਸਿੰਘ ਮਹਿਮੀ ਨਾਲ ਗੱਲ ਕੀਤੀ ਤਾਂ ਇੱਕ ਐਪਲੀਕੇਸ਼ਨ ਤਿਆਰ ਕੀਤੀ। ਜਤਿੰਦਰ ਸਿੰਘ ਮਹਿਮੀ ਜੀ ਨੇ ਇੱਕ ਸੌ ਬਾਰਾਂ ਤੇ ਵੀ ਕਾਲ ਲਾਈ ਔਰ ਐਸਐਚਓ ਮਲੌਦ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਉਸ ਸੰਬੰਧਿਤ ਇੱਕ ਸੌ ਬਾਰਾਂ ਤੇ ਕਾਲ ਕਰੋ। ਇੱਕ ਸੌ ਬਾਰਾਂ ਦੇ ਜਵਾਨ ਵੀ ਜਦੋਂ ਆਏ ਤਾਂ ਇਹ ਬਾਬੇ ਕੋਲ ਇੱਕ ਨੰਬਰ ਵੀ ਹੈ। ਇਹ ਨੰਬਰ ਤੁਸੀਂ ਦੇਖ ਸਕਦੇ ਹੋ, ਇਹ ਉਸ ਬੰਦੇ ਦਾ ਨੰਬਰ ਹੈ। ਬਾਬੇ ਦੇ ਮੋਬਾਈਲ ਤੇ ਉਹਨੇ ਮਿਸ ਕਾਲ ਕੀਤੀ ਸੀ। ਤਾਂ ਜਦੋਂ ਪੁਲਿਸ ਵਾਲਿਆਂ ਨੇ, ਇੱਕ ਸੌ ਬਾਰਾਂ ਵਾਲਿਆਂ ਨੇ, ਵੀਰਾਂ ਨੇ ਇਸ ਨੰਬਰ ਤੇ ਕਾਲ ਕੀਤੀ ਤਾਂ ਉਹ ਬੰਦਾ ਹੁਣ ਫੋਨ ਨਹੀਂ ਚੱਕ ਰਿਹਾ। ਤੇ ਹੁਣ ਇਹ ਬਾਬਾ ਆਪਣੇ ਇਨਸਾਫ ਵਾਸਤੇ ਆਇਆ, ਕਹਿੰਦਾ ਵੀ ਮੈਨੂੰ ਕੁਝ ਪਤਾ ਨਹੀਂ ਲੱਗਣਾ ਹੈਗਾ, ਮੇਰੇ ਨਾਲ ਵੀ ਜ਼ਰੂਰ ਚੱਲੋ। ਤਾਂ ਅਸੀਂ ਇਹ ਸੀਨੀਅਰ ਪੁਲਿਸ ਕਪਤਾਨ ਹੈ ਸਾਡੇ ਜ਼ਿਲ੍ਹਾ Khanna ਵਿਖੇ, ਐਸਐਸਪੀ ਸਾਹਿਬ ਕੋਲੇ ਇਹ ਦਰਖਾਸਤ ਇਹਨਾਂ ਦੀ ਲੈ ਕੇ ਜਾਂਦੇ ਹਾਂ ਤੇ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਪੁਲਿਸ ਇਸ ਦਾ ਜੋ ਅ, ਨੁਕਸਾਨ ਹੋਇਆ ਉਹ ਜ਼ਰੂਰ ਉਸ ਬੰਦੇ ਨੂੰ ਫੜ ਕੇ ਇਹਨਾਂ ਨਾਲ ਇਨਸਾਫ ਦਿਵਾਉਣਗੇ। ਤੇ ਇਹ ਨੰਬਰ ਵੀ ਉਹਦੇ ਤੇ ਮੌਜੂਦ ਆ ਉਹਨਾਂ ਦਾ। ਤੇ ਔਰ ਇਹ ਜ- ਬਾਬਾ ਜੀ ਮਲੌਦ ਦੇ ਹੀ ਨੇ ਜੀ, ਉਸ ਨਾਲ ਦੇ ਨੇੜੇ ਤੇੜੇ ਕਿਸੇ ਪਿੰਡ ਦੇ ਨੇ।
ਬਾਬਾ ਜੀ ਖੰਨੇ ਦੇ ਹੀ ਨੇ ਲੋਕਲ?
ਤੇ ਬਾਬਾ ਜੀ ਨੇ ਮੂੰਹ ਵੀ ਇਸੇ ਕਰਕੇ ਲਪੇਟਿਆ ਵੀ ਕਹਿੰਦੇ ਵੀ ਮੇਰਾ ਕਿਤੇ ਚਿਹਰਾ ਚੂਹਰਾ ਨਾ ਆਵੇ ਤੇ ਨਾ ਮੇਰਾ ਪਿੰਡ ਦੱਸਿਆ ਜਾਵੇ। ਬਜ਼ੁਰਗ ਨੇ ਵਿਚਾਰੇ, ਸ਼ਰਮਿੰਦਾ ਵੀ ਹੁੰਦੇ ਨੇ, ਇਸ ਕਰਕੇ ਹੀ ਇਹਨਾਂ ਨੇ ਕੱਪੜਾ ਬੰਨਿਆ।
ਤੁਸੀਂ ਵੀ ਧਿਆਨ ਰੱਖੋ। ਹੁਣ ਤੱਕ ਤਾਂ ਤੁਸੀਂ ਦੇਖਿਆ ਹੋਊਗਾ ਕਿ ਕਰੋੜਾਪਤੀਆਂ ਨਾਲ ਜ- ਠੱਗੀਆਂ ਹੁੰਦੀਆਂ ਆਈਆਂ ਨੇ, ਹੁਣ ਇੱਥੇ ਤੱਕ ਨੌਬਤ ਆ ਗਈ ਏ ਕਿ ਗਰੀਬ ਬੰਦੇ ਨੂੰ ਨਹੀਂ ਬਚਦੇ ਜੇ ਬਖਸ਼ਦੇ ਪਏ। ਜੇ ਇੱਕ ਰੇੜੇ ਵਾਲਾ ਸੌ ਪੰਜਾਹ ਰੁਪਏ ਸਾਰੀ ਦਿਹਾੜੀ 'ਚ ਪੈਸੇ ਕਮਾਉਂਦਾ ਤੇ ਹੁਣ ਜੇ ਸੱਤ ਅੱਠ ਸੌ ਰੁਪਈਆ ਜੇ ਅਗਲੇ ਨੂੰ ਪਤਾ ਚੱਲਿਆ, ਹਜ਼ਾਰ ਰੁਪਈਆ ਅਗਲੇ ਦੀ ਜੇਬ ਵਿੱਚ ਉਹ ਵੀ ਠੱਗ ਕੇ ਲੈ ਗਏ। ਅੱਗੇ ਵਾਸਤੇ ਤੁਸੀਂ ਵੀ ਸਾਡੀ ਅਪੀਲ ਹੈ ਕਿ ਤੁਸੀਂ ਵੀ ਆਪਣਾ ਧਿਆਨ ਰੱਖੋ।